ਅੱਜ ਪਟਿਆਲਾ ਡਿਸਟ੍ਰਿਕਟ ਦੇਖੇ ਅੱਠ ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ოਪਰੇਸ਼ਨ ਚੱਲ ਰਿਹਾ ਹੈ ਕੋਈ ਲਗਭਗ 3 ਲੱਖ ਦਾ ਅਨ ਅਕਾਊਂਟਡ ਮਨੀ ਮਿਲੀ ਹੈ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਉੱਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਦਿਨ ਵਾਲੀ ਹੈ ਡਰੱਗ ਮਨੀ ਤੇ ਕੁਝ ਡਰੱਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲਿਆ ਜਲਦੀ ਜਿਹੜੇ ਹੈ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਤੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਣੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਪਿੱਟੀਆਂ ਉਹਨਾਂ ਦੇ ਖਿਲਾਫ ਮਿਊਸਪਲਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਉੱਪਰ ਇੱਕ ਜਿਹੜਾ ਸਾਰੇ ਪੰਜਾਬ ਚ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਜਿਹੜੀ ਸਾਰੀ ਕੈਂਪੇਨ ਜਿਹੜੀ ਚੱਲ ਰਹੀ ਹੈ ਉਸੇ ਕੈਂਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਦੇਖੇ ਅੱਠ ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਹੈ ਜੇ ਸੰਗਰੂਰ ਦੇਖਿਆ ਜਾਵੇ ਸੁਨਾਮ ਚੱਲ ਰਿਹਾ ਮਲੇਰਕੋਟਲੇ ਚੱਲ ਰਿਹਾ ਬਰਨਾਲੇ ਆ ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ ਪਰਪਸ ਇਹਦਾ ਇਹ ਹੈ ਇੱਕ ਜਸੂ ਪਿਛਲੇ 10-15 ਦਿਨ ਤੋਂ ਪਬਲਿਕ ਕੋਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦਕਰ ਲੋਕਾਂ ਦੀ ਸਪੋਰਟ ਨਾ ਹੋਵੇ ਹੁਣ ਬੈਸਟ ਪਾਰਟ ਇਹ ਆ ਵੀ ਲੋਕ ਅੱਗੇ ਆ ਕੇ ਇਹਨੂੰ ਇਹ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਆ 'ਚ ਡਰਗ ਨਹੀਂ ਵੇਚਾਂਗੇ ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ ਮੈਨੂੰ ਲੱਗਦਾ ਵੀ ਜਲਦੀ ਜਿਹੜੇ ਹੈ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਾਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਤੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਯਾ ਇਲੀਗਲ ਮਨੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ ਉਹਨਾਂ ਦੇ ਖਿਲਾਫ ਮਿਊਸਪੈਲਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਇੱਕ ਤੁਹਾਡੇ ذریعے ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਸਾਰੋ ਕਿਉਂਕਿ ਇਹ ਕਰ ਰਹੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰ ਰਹੇ ਸੋ ਸਾਰੀਆਂ ਕੀਤੀਆਂ ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪਲੇਨ ਵੀ ਐਵੇਂ ਚਲਦੀ ਰਹੂਗੀ ਅੱਜ ਵਾਲੀ ਅਸੀਂ ਸਾਡੀ ਕੰਪਲੇਨ ਦੇ ਵਿੱਚ ਕੋਈ ਲਗਭਗ 3 ਲੱਖ ਤੱਕ ਅਨ ਅਕਾਊਂਟਡ ਮਨੀ ਮਿਲੀ ਹੈ ਜਿਸ ਕਰ ਦੇ ਵਿੱਚ ਆਪਾਂ ਖੜੇ ਆ ਉਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਦਿਨ ਵਾਲੀ ਹੈ ਡਰਗ ਮਨੀ ਤੇ ਕੁਝ ਡਰਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲਿਆ ਪਤਾ ਚੱਲੇ ਕਿਸ ਦਾ ਘਰ ਹੈ ਕੋਈ ਨਾ ਇਹ ਲੀੜੀ ਦਾ ਨਾਮ ਹੈ ਇੰਦਰੀ ਇੰਦਰੀ ਇੰਦਰਾ ਇਹ ਦਾ ਇੰਦਰੀ اور 인드ਰਾ ਇਹ ਦਾ ਲੀੜੀ ਦਾ ਨਾਮ ਹੈ ਤੇ ਉਹ ਜਦੋਂ ਆਪਣੀ ਸੱਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤਾਂ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ ਬਟ ਕੋਈ ਗੱਲ ਨਹੀਂ ਉਹ ਜਿੰਨਾ ਜ਼ਿਕਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜੀ ਭੱਜ ਲੈ ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾਗਾ ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਪਾ